ਹੈਲੋ, sat sri akal ji. Kaler Family Vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਲਓ ਜੀ, ਜਿੱਥੋਂ ਆਪਾਂ ਵੀਡੀਓ the and ਕੀਤਾ ਸੀ ਪੇਕੇ ਪਿੰਡ ਤੋਂ ਹੀ, ਉੱਥੋਂ ਹੀ ਆਪਾਂ ਬਲੌਗ ਜਿਹੜਾ ਦੁਬਾਰਾ ਸਟਾਰਟ ਕਰ ਲਿਆ।
ਦਾਲ ਚਾਵਲ ਓਕੇ, ਦਾਲ ਚਾਵਲ ਲਿਆ।
ਚਾਰ ਚਾਰ ਚੂਰ ਤਾਂ ਲੈਣਾ।
ਪਾਈ ਮੈਂ ਖਾ ਪੰਜ ਮੰਮਾ ਨੇ ਦੱਸ।
ਚਾਰ ਚ ਪਾਈਆਂ ਨਹੀਂ, ਅੰਬ ਅੰਬ ਨੇ ਪਏ ਨੇ ਪਹਿਲਾਂ।
ਪਾਣੀ ਬਾਬਾ।
ਆ ਮੈਨੂੰ ਦੇ ਦੇ।
ਮੇਰਾ ਤਾਂ ਸਾਰਾ ਕੁਝ ਬੰਦ ਕਰ ਰੱਖਿਆ, ਮੈਂ ਤਾਂ ਕੁਝ ਨਹੀਂ ਕਰਿਆ। ਹੋਰ ਮੈਂ ਤਾਂ ਕੁਝ ਨਹੀਂ, ਇੱਕ ਦੁੱਧ ਦਾ ਘੁੱਟ ਜ਼ਰੂਰ ਪੀਂਦੀ ਹਾਂ।
ਦੁੱਧ ਰਾਤ ਨੂੰ ਪੀ ਲਿਆ ਕਰ।
ਹੋਰ।
ਦੁੱਧ ਨਾਲ ਤਾਂ ਆ ਥੋੜਾ ਜਿਹਾ ਸਰੀਰ ਠੀਕ ਰਹਿੰਦਾ। ਰੋਟੀ ਖਾਂਦੇ ਆਪਾਂ। ਮੰਮੀ ਨੇ ਬਣਾਇਆ ਮਟਰ ਪਨੀਰ, ਪਨੀਰ ਮਸਾਲਾ, ਪਨੀਰ ਮਸਾਲਾ ਨਾਲ ਰਾਈਸ। ਖਾ ਲਾ, ਖਾ ਲਾ, ਖਾ ਲਾ, ਖਾ ਲਾ ਪੁੱਤ।
ਮੈਂ ਤੁਹਾਡੇ ਨਾਲ ਖਾਵਾਂ?
ਲੈ ਉਰੇ ਬਹਿ ਜਾ ਬੈੱਡ ਤੇ, ਇੱਥੇ ਬਹਿ ਜਾ। ਆ ਜਾ ਉਰੇ ਬਹਿ ਕੇ ਖਾ ਲਾ। ਆ ਜਾ ਉਰੇ ਖਾ ਲਾ ਬਹਿ ਕੇ। ਮੰਮੀ ਰੋਟੀ ਦੇਖ ਕੀ ਬਣਾਈ।
ਬਸ ਮੈਂ ਬਸ ਹੋਰ ਨਹੀਂ।
ਪਿੰਦਰ ਲਿਆ ਕੇ ਦਵਾਂ ਤੇਰੀ ਰੋਟੀ? ਲਓ ਜੀ, ਇੱਥੇ ਲੱਗੇ ਸੀਗੇ ਖਾਣਾ ਖਾਣ ਤੇ ਖਾਣਾ ਖਾ ਕੇ ਆਪਾਂ ਥੋੜੀ ਦੇਰ ਦੇ ਬਾਅਦ ਵਿੱਚ ਬਸ ਚੱਲਾਂਗੇ, ਕਿਉਂਕਿ ਅਸੀਂ ਨਾ ਸੁਨਾਮ ਵੀ ਖੜਨਾ, ਸੰਗਰੂਰ ਵੀ ਖੜਨਾਗਾ। ਸੰਗਰੂਰ ਤੋਂ ਟਾਇਰ ਪਵਾਉਣੇ ਨੇ, ਸੁਨਾਮ ਤੋਂ ਮੈਂ ਆਪਣੇ ਸ਼ੂਜ਼ ਵਗੈਰਾ ਲੈਣੇ ਨੇਗੇ ਹਨਾ, ਜਾਂ ਕੋਈ ਬੈਲੀ ਕੁਛ ਵੀ, ਮਤਲਬ ਜੋ ਵੀ ਮੈਨੂੰ ਸੈੱਟ ਲੱਗਿਆ। ਤੇ ਗੁਰਪ੍ਰੀਤ ਕੌਰ ਦੀ ਆਈਡੀ ਤੋਂ ਮੈਨੂੰ ਕਮੈਂਟ ਆਇਆ ਸੀਗਾ ਰਾਤ, ਉਹ ਕਹਿੰਦੇ ਆਂਟੀ ਤੁਸੀਂ ਜਦੋਂ ਵੀ ਜਾਂਦੇ ਹੋ ਆਪਣੀ ਭਰਜਾਈ ਨੂੰ ਨਹੀਂ ਲੈਂਦੇ ਵੀਡੀਓ ਦੇ ਵਿੱਚ। ਤੇ ਦੇਖੋ ਬੇਟਾ, ਭਰਜਾਈ ਮੇਰੀ ਹਰ ਵਾਰ ਵੀਡੀਓ 'ਚ ਆਉਂਦੀ ਹੁੰਦੀ ਆ ਜਦੋਂ ਵੀ ਮੈਂ ਜਾਂਦੀ ਆ। ਤੇ ਅੱਜ ਨਾ ਉਹ ਘਰ ਨਹੀਂ ਸੀਗੇ, ਅੱਜ ਉਹ ਗਏ ਹੋਏ ਸੀ ਆਪਣੀ ਮਾਸੀ ਜੀ ਦੇ ਭੋਗ ਤੇ ਬਰਨਾਲੇ, ਤੇ ਉਹਨਾਂ ਦੀ ਨਾ ਮਾਸੀ ਜੀ ਦੀ ਡੈਥ ਹੋ ਗਈ ਸੀ, ਉੱਥੇ ਭੋਗ ਤੇ ਗਏ ਹੋਏ ਸੀ। ਮੇਰੀ ਭਾਈ, ਮੇਰੀ ਮਤਲਬ ਭਰਜਾਈ ਵੀ, ਮੇਰਾ ਭਰਾ ਵੀ ਹੈ ਨਾ। ਤੇ ਜਿਹੜਾ ਮਤਲਬ ਕਿ ਉਹ ਆਏ ਨੇ, ਜਿਵੇਂ ਅਸੀਂ ਹੁਣ ਇੱਥੇ ਖਾਣਾ ਖਾ ਰਹੇ ਸੀ, ਇਸ ਤੋਂ ਬਾਅਦ ਹੀ ਉਹ ਆਏ ਸੀਗੇ ਤੇ ਉਹਨਾਂ ਨਾਲ ਬੈਠ ਕੇ ਅਸੀਂ ਸਿਰਫ ਚਾਹ ਚਾਹ ਪੀਤੀ ਹੈਗੀ, ਉਸ ਤੋਂ ਬਾਅਦ ਅਸੀਂ ਆ ਗਏ ਸੀ। ਅੱਗੇ ਮਿਲਾਉਣੇ ਨੂੰ ਤੁਹਾਨੂੰ ਹਨਾ ਮੇਰੀ ਭਰਜਾਈ ਨਾਲ, ਤੇ ਥੋੜ੍ਹੀ ਜਿਹੀ ਕਲਿੱਪ ਬਣੀ ਸੀਗੀ ਕਿਉਂਕਿ ਸਾਡਾ ਵੀ ਆਉਣ ਦਾ ਟਾਈਮ ਸੀ, ਅਸੀਂ ਫਿਰ ਵੀ ਲੇਟ ਹੋ ਗਏ। ਅਸੀਂ ਉੱਥੋਂ ਤੁਰੇ ਸੀਗੇ 4:30 ਦੇ ਟਾਈਮ, ਤੇ ਤਾਂ ਕਰਕੇ ਬਸ ਜਿੰਨਾ ਕੁ ਵੀਡੀਓ ਹੋ ਸਕਿਆ ਉਨਾ ਹੀ ਬਣਾਇਆ, ਕਿਉਂਕਿ ਆਲਰੇਡੀ ਅਸੀਂ ਪਹਿਲਾਂ ਹੀ ਲੇਟ ਸੀਗੇ। ਔਨ ਟਾਈਮ ਵੀ ਅਸੀਂ ਲੇਟ ਸੀਗੇ, ਜਾਣ ਟਾਈਮ ਵੀ ਅਸੀਂ ਲੇਟ ਸੀਗੇ।
ਆ ਦੇਖ, ਦੇਖੀ ਡੌਗੀ ਲੈ।
ਬਾਣੀ ਨੇ ਨੀ ਕਿਹਾ ਇੱਕ ਵਾਰੀ ਵੀ ਰਹਿ ਜਾਓ।
ਆਹ ਉਹ ਕੀ ਲੱਗ ਗਿਆ ਮੂੰਹ ਤੇ?
ਕਿੱਥੇ?
ਵੀ ਭੂਆ ਰਹਿ ਜਾਓ। ਗੁਰਸ਼ਰਨ ਨੇ ਤਾਂ ਹਾੜੇ ਕੱਢਦਾ, ਗੁਰਸ਼ਰਨ ਕਹਿੰਦਾ ਰਹਿ ਜਾਓ ਕਹਿੰਦਾ। ਹੋਰ
ਭੂਆ ਤੁਸੀਂ ਹਨਾ ਦੋ ਰਾਤਾਂ ਲਾ ਜਾਓਗੀ।
ਓਏ ਗੁਰਲੀਨ, ਆ ਦੇਖ, ਆ ਦੇਖ, ਆ ਦੇਖ।
ਤਿੰਨ ਲਾ ਜਾਂਗੇ।
ਠੀਕ ਆ, ਤਿੰਨ ਲਾ ਜਾਓਗੇ।
ਰੋਟੀ ਲਾਉਣ ਨੂੰ ਵਗ ਜਾ ਫੁੱਫੜ।
ਆ ਤਾਂ ਦੇਖ, ਆ ਦੇਖ।
ਭਾਬੀ ਲਾ ਦੂਗੀ।
ਕਿਹੜੀ ਭਾਬੀ?
ਉਹੀ ਭਾਬੀ ਜਿਹੜੀ ਕੰਮ ਕਰਨਾ।
ਬਾਣੀ ਨੂੰ ਫੜ, ਇਹਨੂੰ ਫੜ।
ਹੋਰ ਉਹਦੇ ਨਾਲ ਵੀ ਜਾਇਆ ਹੀ ਅੱਜ ਇਹ ਕਾਲੇ ਪਤਾ ਨੀ ਕਿਹਦੇ ਘਰੇ ਪੋਚੇ ਲਾਉਣ ਗਈ ਤੇ ਉਹ ਕੀ ਕੰਮ ਆ ਉਹਦੇ ਜਮੀਲਾ।
ਭਾਜਾ ਭਾਜਾ।
ਜਮੀਲਾ ਜਿਹੜੀ ਪੋਚੇ ਲਾਉਣਾ ਹੁੰਦੀ ਉਹਦੇ ਨਾਲ ਪਤਾ ਨੀ ਕਿਹਦੇ ਘਰੇ ਜਾਏ, ਕਹਿੰਦੀ ਮਹਿਲ ਤੇ ਉਹਨਾਂ ਨੇ ਤਾਂ ਕਹਿੰਦੀ ਮਹਿਲ, ਹੋਰ ਉਹਦੇ ਮਗਰ ਮਗਰ ਭੱਜ ਗਈ ਬਾਂਦਰੀ।
ਚਲੋ ਜੀ, ਆਪਾਂ ਵੀਡੀਓ ਬਣਾਉਣੀ ਆ।
ਹਾਂ, ਲੈ ਗਿੰਨੂ ਨੂੰ ਲਈ ਆ ਭਾਈ, ਗਿੰਨੂ ਨੂੰ ਮਿਲੋ ਸਾਡੀ ਗਿੰਨੂ ਨੂੰ।
ਹੈਲੋ ਸਾਡੀ ਛੋਟੀ ਭੈਣ ਆ।
ਗਿੰਨੂ, ਹੈਲੋ ਕਰ ਦੇ, ਹੈਲੋ ਕਰਦੇ, ਹੈਲੋ ਆ ਕਰਦੀ ਆ। ਗਿੰਨੂ, ਹੈਲੋ ਕਰ ਦੋ, ਹੈਲੋ ਕਰ ਦੇ, ਹੈਲੋ।
ਹੈਲੋ ਜੀ।
2 ਮਿੰਟ ਖੜਦਾ ਤੂੰ।
ਆ ਸ਼ਰਾਰਤੀ ਬੱਚਾ, ਆ ਸ਼ਰਾਰਤੀ ਬੱਚਾ। ਓਏ।
ਤਿੰਨੇ ਜਾਣੇ ਹੈਗੇ ਅਸੀਂ ਭੈਣ ਭਰਾ।
ਲਓ ਜੀ, ਪੇਕੇ ਘਰ ਤੋਂ ਜਾਣ ਦੀ ਹੋ ਗਈ ਤਿਆਰੀ ਤੇ ਆਪਾਂ ਬਾਹਰ ਆ ਗਏ ਸੀਗੇ ਗਲੀ 'ਚ ਤੇ ਪਿੰਦਰ ਗੱਡੀ ਕੱਢ ਰਿਹਾ ਤੇ ਇੱਧਰ ਮਿਲਾਉਣੇ ਤੁਹਾਨੂੰ ਗੁਰਸ਼ਰਨ, ਗੁਰਬਾਣੀ ਤੇ ਗੁਰਲੀਨ ਦੀ ਮੰਮਾ ਨੇ ਇਹ ਤੇ ਮੇਰੀ ਭਰਜਾਈ। ਤੇ ਥੋੜਾ ਜਿਹਾ ਵੀਡੀਓ ਬਣਿਆ ਸੀ ਕਿਉਂਕਿ ਇਹਨਾਂ ਨਾਲ ਜਦੋਂ ਇਹ ਆਏ ਨੇ ਅਸੀਂ ਬੈਠ ਕੇ ਚਾਹ ਪੀਤੀ ਹੈਗੀ ਤੇ ਬਸ ਉਹ ਥੋੜ੍ਹੇ ਹੀ ਆਪਣੀਆਂ ਹੁੰਦੀਆਂ ਨੇ, ਦੁੱਖ ਸੁੱਖ ਹੁੰਦੇ ਨੇ, ਆਪਣੀਆਂ ਗੱਲਾਂ ਹੁੰਦੀਆਂ ਨੇ ਹਨਾ, ਜੋ ਕਿ ਆਪਾਂ ਵੀਡੀਓ 'ਚ ਨਹੀਂ ਸ਼ੇਅਰ ਕਰ ਸਕਦੇ ਹੁੰਦੇ ਹਨਾ। ਤਾਂ ਕਰਕੇ ਬਸ ਜਿੰਨਾ ਕੁ ਵੀਡੀਓ ਬਣਿਆ ਸੀ, ਮੈਂ ਆਪਣਾ ਭਰਾ ਵੀ ਦਿਖਾਇਆ ਤੁਹਾਨੂੰ ਹਨਾ, ਪਿੱਛੇ ਬੈਠਾ ਸੀਗਾ ਬੈੱਡ ਤੇ ਜਦੋਂ ਅਸੀਂ ਸਾਰੇ ਗੱਲਾਂ ਕਰ ਰਹੇ ਸੀਗੇ। ਤੇ ਲਓ ਜੀ, ਇੱਥੇ ਆਪਾਂ ਮਸਤੂਆਣਾ ਸਾਹਿਬ ਪਹੁੰਚਣ ਵਾਲੇ ਆਂਗੇ ਤੇ ਉਸ ਤੋਂ ਬਾਅਦ ਆਪਾਂ ਮਿਲਾਂਗੇ ਤੁਹਾਨੂੰ ਸੰਗਰੂਰ। ਸੰਗਰੂਰ ਆਪਾਂ ਟਾਇਰ ਲੈਣੇ ਨੇਗੇ। ਸੰਗਰੂਰ ਬਰਨਾਲਾ ਕੈਂਚੀਆਂ ਪਹੁੰਚ ਗਏ। ਬਰਨਾਲਾ ਕੈਂਚੀਆਂ ਨੇ ਆਹ, ਉਧਰਲੀ ਸਾਈਡ ਬਰਨਾਲਾ ਕੈਂਚੀਆਂ ਨੇ, ਆਹ ਕੈਂਚੀਆਂ ਨੇ ਕਾਂਜਲੇ ਵਾਲੀਆਂ, ਆਹ ਧੂਰੀ ਕੈਂਚੀਆਂ ਆ ਗਈ ਇੱਧਰ ਸਾਹਮਣੇ। ਸਰਕਾਰੀ ਹਸਪੀਟਲ ਦੇ ਕੋਲੇ ਪਹੁੰਚ ਗਏ, ਧੂਰੀ ਲੁਧਿਆਣਾ ਚੌਂਕ।
ਆਰਟੀਓ ਕੋਲ ਖੁਦ ਖੁਦ ਨੋਵਾ ਗੱਡੀ ਆ।
ਆਰਟੀਓ ਕੋਲੇ? ਅੱਛਾ, ਖੜੇ ਨੇ ਆਰਟੀਓ, ਉਹ ਪੁਲਿਸ ਵਾਲੇ ਮਿਲਾ ਆਰਟੀਓ ਕਹੀ ਜਾਂਦੇ ਨੇ।
ਇਹ ਦੱਸ ਨੂੰ ਵੀ ਕਰਦੇ।
ਆਹਾ ਸੁਨਾਮ ਕੈਂਚੀਆਂ ਹਨਾ, ਸੁਨਾਮ ਇਹ ਕੈਂਚੀਆਂ। ਲਓ ਜੀ, ਮੁੜ ਗਏ ਆਪਾਂ ਸੁਨਾਮ ਸੰਗਰੂਰ ਤੋਂ। ਲਓ ਜੀ, ਆਪਾਂ ਪਹੁੰਚ ਗਏ ਸੰਗਰੂਰ। ਬੱਚਿਆਂ ਨੂੰ ਛੱਡਿਆ, ਇਹ ਜ਼ਿਆਦਾ ਵੀਡੀਓ ਉੱਥੇ ਨਹੀਂ ਬਣੀ ਕਿਉਂਕਿ ਗਈ ਅਸੀਂ 2:30 2:45 ਵਜੇ ਸੀਗੇ ਘਰ ਤੇ ਉਸ ਤੋਂ ਬਾਅਦ ਫਿਰ ਮੇਰੀ ਮਤਲਬ ਭਰਜਾਈ ਤੇ ਮੇਰਾ ਭਰਾ ਗਏ ਹੋਏ ਸੀਗੇ ਭੋਗ ਤੇ ਬਰਨਾਲੇ ਆਪਣੇ ਪੇਕੇ, ਉਹ ਵੀ ਲੇਟ ਆਏ। ਬਸ ਉਹਨਾਂ ਦੇ ਆਉਣ ਤੋਂ ਅਸੀਂ ਥੋੜਾ ਟਾਈਮ ਹੀ ਬੈਠੇ ਹਾਂ, ਫਿਰ ਆ ਗਏ ਵਾਪਸ ਕਿਉਂਕਿ ਅਸੀਂ ਵੀ ਲੇਟ ਹੋ ਗਏ ਜੀ। ਹੁਣ 5 ਤੋਂ ਉੱਪਰ ਦਾ ਟਾਈਮ ਜਿਹੜਾ ਹੋ ਗਿਆ, 5:15 ਦਾ ਟਾਈਮ ਹੋ ਗਿਆ। ਬਸ ਹੁਣ ਘਰੇ ਜਾ ਕੇ ਫਿਰ ਉਹੀ ਰੋਟੀ ਟੁੱਕ ਵੀ ਬਣਾਉਣਾ ਗਾ, ਲੇਟ ਹੋ ਗਏ ਪਰ ਅਸੀਂ ਥੋੜਾ ਜਿਹਾ। ਤੇ ਚਲੋ ਕੋਈ ਗੱਲ ਨਹੀਂ, ਅੱਜ ਵੀਡੀਓ ਵੀ ਨਹੀਂ ਜਾਣਾ ਹੈਗਾ ਕਿਉਂਕਿ ਨਾ ਐਡੀਟਿੰਗ ਹੋਈ ਹੈ, ਨਾ ਮੇਰੇ ਫੋਨ ਦੇ ਵਿੱਚ ਬੈਲੈਂਸ ਖਤਮ ਹੋ ਗਿਆ ਅੱਜ, ਇੱਧਰ ਵੀ ਨੈੱਟ ਨਹੀਂ ਹੈਗਾ। ਹੁਣ ਘਰੇ ਜਾ ਕੇ ਦੇਖਦੇ ਹਾਂ, ਪਹਿਲਾਂ ਕੰਮਾਂ ਵੱਲ ਹੋਣਾ ਪਊਗਾ ਜਾ ਕੇ ਤਾਂ। ਬਸ ਇੱਥੇ ਪਿੰਦਰ ਸੰਗਰੂਰ ਟਾਇਰ ਪਤਾ ਕਰਨ ਗਿਆ, ਟਾਇਰਾਂ ਦਾ ਵੀ ਔਖਾ, ਸਾਡਾ ਟਾਇਰ ਵੀ ਐਵੇਂ ਖਰਾਬ ਹੋਏ ਪਏ ਨੇ ਇਹਦੇ ਗੱਡੀ ਦੇ, ਇਨੋਵਾ ਦੇ, ਕਿਉਂਕਿ ਹੁਣ ਜਾਣਾ ਪੈਂਦਾ ਲੰਬੇ ਲੰਬੇ, ਫਿਰ ਇਹ ਆ ਵੀ ਰਸਤੇ 'ਚ ਨਾ ਕਿਤੇ ਹੋ ਜੇ, ਟਾਇਰਾਂ ਦੇ ਸਿਰ ਤੇ ਗੱਡੀ ਚੱਲਦੀ ਆ। ਲਾਈਟਾਂ ਲੱਗ ਗਈਆਂ, ਬੱਤੀਆਂ, ਹਨੇਰਾ ਹੋ ਗਿਆ। 6 ਵੱਜ ਗਏ ਹੋਣਗੇ ਨਾ, 6 ਵਜੇ 'ਚ 8 ਮਿੰਟ ਬਾਕੀ ਰਹਿ ਗਏ। ਸੁਨਾਮ ਪਹੁੰਚਿਆ ਹਜੇ ਆਪਾਂ, 6:30 ਹੋ ਜਾਣਗੇ ਘਰੇ ਆਂਦੇ ਨੂੰ ਨਾ ਆਪਾਂ ਨੂੰ।
ਰਾਇਲ ਸਪਾਈਸੀ ਰੈਸਟੋਰੈਂਟ ਦਿਖਾਈਏ ਜ਼ੂਮ ਕਰਕੇ ਸੁਨਾਮ ਦਾ। ਦੇਖੋ, ਰਾਇਲ ਸਪਾਈਸੀ ਰੈਸਟੋਰੈਂਟ ਹੈ, ਨੀਚੇ ਲਿਖਿਆ ਹੋਇਆ ਰੈਸਟੋਰੈਂਟ। ਲਓ ਜੀ, 7:30 ਦਾ ਟਾਈਮ ਹੋ ਗਿਆ ਤੇ ਇੱਥੇ ਸੁਨਾਮ ਹੀ ਫਿਰਦੇ ਆ ਹਜੇ ਇਸ ਤਾਂ। 8 ਵੱਜ ਜਾਣਗੇ, 8:30 ਘਰੇ ਜਾਂਦੇ ਨੂੰ। ਹਜੇ ਪਤਾ ਨਹੀਂ ਟਾਇਰ ਕਿੰਨਾ ਕੁ ਟਾਈਮ ਲਾਉਣਗੇ ਹੋਰ। ਇੱਥੇ ਟਾਇਰ ਪਵਾ ਰਿਹਾ ਵਾ ਇੱਥੇ ਸ਼ਾਪ ਤੇ, ਹਜੇ ਪਤਾ ਨਹੀਂ ਕਿੰਨਾ ਕੁ ਟਾਈਮ ਲੱਗੂਗਾ। ਜਦੋਂ ਹਨੇਰਾ ਜਿਹਾ ਹੁੰਦਾ ਨਾ, ਦਿਲ ਜਿਹਾ ਡੁੱਬਣ ਲੱਗ ਜਾਂਦਾ। ਸ਼ਾਮ ਨੂੰ ਤਾਂ ਐਂ ਹੁੰਦਾ ਵੀ ਜਲਦੀ ਘਰੇ ਜਾਈਏ। ਚਲੋ ਜੀ, ਹੁਣ ਮਿਲਦੇ ਆ ਤੁਹਾਨੂੰ ਘਰੇ ਜਾ ਕੇ। ਮੈਂ ਕਿਹਾ ਚਲੋ ਹੋ ਗਿਆ ਕੰਮ, 7:30 ਹੋ ਗਏ।
ਇੰਨੇ ਇੰਨੇ ਚੌੜੇ ਟਾਇਰ ਪਾਤੇ।
ਉਹਨਾਂ ਨੇ ਚੌੜੇ ਟਾਇਰ ਪਾਤੇ, 7:30 ਹੋ ਗਏ।
ਚੱਲ ਕੋਈ ਨੀ।
ਹੋਰ ਹਨੇਰਾ ਹੋ ਗਿਆ, ਜਾ ਕੇ ਰੋਟੀ ਬਣਾਉਣੀ ਆ। ਦਾਲ ਲੈ ਲਈ ਹੁਣ, ਦਾਲ ਮੱਖਣੀ ਲੈ ਲਈ, ਦਾਲ ਮੱਖਣੀ। ਸਣੀ ਤੇ ਭੁੱਖ ਲੱਗੀ ਹੋਈ ਹੋਊਗੀ। ਫੋਨ ਕਰੀ ਜਾਂਦਾ ਸਣੀ।
ਹੋਰ।
ਆ ਗਈ, ਆ ਗਈ ਹੁਣ ਤਾਂ।
ਉਹ ਲੱਗਦਾ ਨਾਲ।
ਕੀ ਦੇਖ ਹੁਣੇ ਕਿਤੇ ਰਸਤੇ 'ਚ ਹੋਰ ਬਾਬਾ 10 ਮਿੰਟ ਹੋਰ ਲੇਟ ਹੋ ਜਾਂਗੇ।
ਇੱਕ ਮਿੰਟ।
ਇਹ ਵੀ ਲੱਗੀ ਜਾਂਦਾ, ਇਹ ਵੀ ਲੱਗਦਾ, ਦੇਖ ਹੀ ਲੈ ਹੁਣ। ਲਓ ਜੀ, 8:15 ਦਾ ਜਿਹੜਾ ਟਾਈਮ ਹੋ ਗਿਆ। ਹੁਣ ਅਸੀਂ ਆ ਕੇ ਆਪਣੀ ਗਲੀ ਵਿੱਚ ਐਂਟਰ ਹੋਏ ਆ, ਹਜੇ ਘਰੇ ਤਾਂ ਅੰਦਰ ਵੜਨਾ ਗਾ। ਤੇ ਬਾਕੀ ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ, ਆਪਾਂ ਨਵੇਂ ਸਾਲ ਵਾਲੇ ਦਿਨ 2025 ਦੇ ਵਿੱਚ ਮਿਲਾਂਗੇ। ਤੇ ਪਰਮਾਤਮਾ ਕਰੇ ਜਿਹੜਾ ਨਵਾਂ ਦਿਨ ਸਵੇਰ ਚੜ੍ਹਨ ਵਾਲਾ ਤੁਹਾਡੇ ਲਈ ਨਵਾਂ ਸਾਲ ਬਹੁਤ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਵੇ, ਸਿਹਤ ਦੀ ਤੰਦਰੁਸਤੀ ਰਹੇ ਤੇ ਵਾਹਿਗੁਰੂ ਜੀ ਸਦਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ। ਤੇ ਲਓ ਜੀ, ਮਿਲਦੇ ਆਪਾਂ ਫਿਰ ਤੁਹਾਨੂੰ ਹੁਣ ਸਵੇਰੇ। ਹੁਣ ਆਪਾਂ ਅੰਦਰ ਚੱਲ ਕੇ ਰੋਟੀ ਟੁੱਕ ਬਣਾਉਣੇ ਆ, ਕਿਉਂਕਿ 8:15 ਦਾ ਜਿਹੜਾ ਟਾਈਮ ਹੋ ਚੁੱਕਿਆ ਹੈਗਾ। ਤੇ ਚਲੋ ਜੀ, ਫਿਰ ਆਪਾਂ ਹੁਣ ਸਵੇਰੇ ਮਿਲਦੇ ਆ ਤੁਹਾਨੂੰ। ਹੈਲੋ, sat sri akal ji. Kaler family vlog ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਤੇ ਹੈਪੀ ਨਿਊ ਇਅਰ ਸਾਰੀ ਮੇਰੀ YouTube family ਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਨੇ ਜੀ। ਜਿਹੜਾ ਨਵਾਂ ਸਾਲ ਚੜ੍ਹਿਆ ਸਾਰਿਆਂ ਲਈ ਤੰਦਰੁਸਤੀ ਤੇ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਵੇ। ਹੱਸਦੇ ਵਸਦੇ ਰਹੋ, ਤੁਹਾਡੇ ਬੱਚੇ ਨਸ਼ਿਆਂ ਪੱਤਿਆਂ ਤੋਂ ਦੂਰ ਰਹਿਣ ਤੇ ਸੋਹਣੇ ਸੋਹਣੇ ਚੰਗੇ ਚੰਗੇ ਕੰਮ ਕਰਨ ਜੀ। ਪਰਮਾਤਮਾ ਅੱਗੇ ਇਹੀ ਅਰਦਾਸ ਹੈਗੀ ਤੇ ਸਭ ਦੇ ਘਰਾਂ ਵਿੱਚ ਤੰਦਰੁਸਤੀ ਬਖਸ਼ੇ। ਜਿਹੜਾ ਨਵਾਂ ਸਾਲ ਚੜ੍ਹਿਆ, ਸਭ ਦੇ ਜਿਹੜੇ ਦੁੱਖ ਦਰਦ ਨੇ ਦੂਰ ਹੋ ਜਾਣ। ਤੇ ਲਓ ਜੀ, ਬਲੌਗ ਆਪਣਾ ਕੱਲ੍ਹ ਦਾ ਹੀ ਸਟਾਰਟ ਆ ਤੇ ਹੁਣ ਆਪਾਂ ਮੱਥਾ ਟੇਕ ਕੇ ਆਉਣਾ। ਤਿਆਰ ਮੈਂ ਹੋ ਗਈ। ਆਹ ਵਾਲਾ ਮੈਂ ਪਾ ਲਿਆ ਸੂਟ ਤੇ ਚੱਲਦੇ ਆਪਾਂ, ਉਦੋਂ ਬਾਅਦ ਚ ਆ ਕੇ ਆਪਾਂ ਅਚਾਰ ਪਾਵਾਂਗੇ ਔਲਿਆਂ ਦਾ, ਮਿਰਚ, ਆਦਾ, ਠੀਕ ਆ ਜੀ। ਕਈ ਦਿਨਾਂ ਤੋਂ ਪਰਸੋਂ ਪਾਉਣਾ ਸੀ, ਪਰਸੋਂ ਨਹੀਂ ਪਾਇਆ ਗਿਆ, ਕੱਲ੍ਹ ਮੈਂ ਉੱਧਰ ਚਲੀ ਗਈ ਤਾਂ ਨਹੀਂ ਪਾਇਆ ਗਿਆ। ਆਪਾਂ ਆ ਕੇ ਅਚਾਰ ਪਾਉਣੇ ਆਂਗੇ, ਠੀਕ ਆ ਜੀ। ਤੇ ਪਹਿਲਾਂ ਆਪਾਂ ਚੱਲਦੇ ਹਾਂ, ਮੱਥਾ ਟੇਕ ਕੇ ਆਈਏ, ਆ ਕੇ ਮਿਲਦੇ ਆ ਤੁਹਾਨੂੰ। ਆਹ ਵਾਲਾ ਸੂਟ ਪਾਇਆ ਜੀ, ਆਹ ਵਾਲੀ ਮੈਂ ਪਾ ਲਈ ਕੋਟੀ। ਤੇ ਇੱਧਰ ਦੇਖੋ ਕਲੇਰ ਸਾਹਿਬ ਫੋਟੋ ਹੋ ਫੋਟੋ।
ਫੋਟੋ ਬਣਾ ਲਈ।
ਲਓ ਜੀ, ਇੱਥੇ ਆਪਾਂ ਮਿਰਚਾਂ ਜਿਹੜੀਆਂ ਧੋ ਕੇ ਚੰਗੀ ਤਰ੍ਹਾਂ ਕੱਪੜੇ ਨਾਲ ਪੂੰਝ ਕੇ ਸੁੱਕਣੀਆਂ ਲਾ ਦਿੱਤੀਆਂ ਨੇ ਧੁੱਪੇ, ਥੋੜ੍ਹੀਆਂ ਸੁੱਕ ਗਈਆਂ, ਫਿਰ ਆਪਾਂ ਅਚਾਰ ਪਾਵਾਂਗੇ। ਉੱਧਰ ਆਮਲਾ ਤੇ ਅਦਰਕ ਕੱਟ ਕੇ ਰੱਖਿਆ ਹੋਇਆ ਗਾ, ਆਮਲਾ ਨਹੀਂ ਕੱਟਿਆ, ਅਦਰਕ ਕੱਟ ਕੇ ਰੱਖਿਆ ਹੋਇਆ ਗਾ, ਠੀਕ ਆ ਜੀ। ਤੇ ਆਪਾਂ ਬਸ ਮਿਰਚਾਂ ਸੁਕਾ ਲਈਏ, ਫਿਰ ਆਪਾਂ ਅਚਾਰ ਪਾਉਣਾ ਸ਼ੁਰੂ ਕਰਦੇ ਹਾਂ। ਅਚਾਰ ਪਾਉਣਾ ਜਿਹੜਾ ਸ਼ੁਰੂ ਕਰਦੇ ਹਾਂ ਤੇ ਆਪਾਂ ਜਿਹੜੇ ਮਿਰਚਾਂ ਨੇ ਕੱਟ ਲੈਂਦੇ ਆਂਗੇ ਆਹ ਵਾਲੀਆਂ।
ਇਹਦੇ ਤਾਰਾਂ ਕੱਟਣੀਆਂ ਫਿਰ ਫਸਟ ਜਾਓ ਚੱਕੇ ਲਾਵਾਂਗੇ। ਲਾ ਦੇ ਵਧੀਆ।
ਦੇਖੋ ਚੁੱਲ੍ਹੇ ਮੂਹਰੇ ਠੰਡ ਬਹੁਤ ਜ਼ਿਆਦਾ ਆ, ਅੱਗ ਵਾਲੀ ਹੋਈ।
ਇਹਨੂੰ ਟਾਇਰ ਲੜਾਂਗੇ ਨਾ ਚਿੱਪੇ ਥੱਲੇ ਅੱਗ ਦੇ ਹੋਰ
ਤੇ ਮਿਰਚਾਂ ਨੂੰ ਪਹਿਲਾਂ ਆਪਾਂ ਇਸ ਤਰ੍ਹਾਂ ਕੱਟ ਲਾ ਲੈਂਦੇ ਹਾਂ, ਦੋ ਦੋ ਫਾੜੀਆਂ ਕਰ ਲੈਂਦੇ ਹਾਂ ਇਸ ਤਰ੍ਹਾਂ।
ਸੈੱਟ ਕਰ ਲਾ।
ਤੇ ਬਾਕੀ ਤੁਹਾਡੀ ਆਪਦੀ ਮਰਜ਼ੀ ਆ, ਜ਼ਿਆਦਾ ਖਾਂਦੇ ਹੋ ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਚਾਹੋ ਐਂ ਵੀ ਕਰ ਸਕਦੇ ਹੋ, ਚਾਹੇ ਚਾਰ ਟੋਟੇ ਕਰ ਲਓ, ਕੋਈ ਚੱਕਰ ਨਹੀਂ ਹੈਗਾ, ਜਿਵੇਂ ਤੁਸੀਂ ਖਾਂਦੇ ਹੋ ਉਸ ਹਿਸਾਬ ਨਾਲ ਕੱਟ ਲਓ। ਆਪਾਂ ਕੱਟ ਲਈਏ ਮਿਰਚਾਂ, ਫਿਰ ਦਿਖਾਉਣਾ ਤੁਹਾਨੂੰ। ਲਓ ਜੀ, ਆਪਾਂ ਸਾਰੀਆਂ ਮਿਰਚਾਂ ਇਸ ਤਰ੍ਹਾਂ ਲੰਮੀਆਂ ਲੰਮੀਆਂ ਕੱਟ ਲੈਂਦੇ ਹਾਂ ਦੋ ਟੋਟੇ ਕਰਕੇ। ਬਾਕੀ ਕਿਉਂਕਿ ਕੋਈ ਘੱਟ ਵੱਧ ਖਾਣ ਵਾਲਾ ਹੁੰਦਾ ਉਹਦੇ ਹਿਸਾਬ ਨਾਲ। ਬਸ ਬਿਲਕੁਲ ਆਪਾਂ ਧੋ ਕੇ ਕੱਪੜੇ ਨਾਲ ਸੁਕਾ ਕੇ ਫਿਰ ਆਪਾਂ ਧੁੱਪੇ ਰੱਖਤੀਆਂ ਦੀਆਂ ਇਹ, ਜਿਵੇਂ ਇਸ ਤਰ੍ਹਾਂ ਦੇ ਇਹਦੇ ਆਪਾਂ ਚਾਰ ਪੀਸ ਕਰ ਲਾਂਗੇ। ਆਦਾ ਵੀ ਆਪਣਾ ਧੁੱਪੇ ਸੁੱਕਣਾ ਪਾਇਆ ਹੋਇਆ ਚੀਰ ਕੇ, ਔਲੇ ਵੀ ਸੁਕਾ ਲਏ ਚੰਗੀ ਤਰ੍ਹਾਂ। ਲਓ ਜੀ, ਜਿਹੜਾ ਅੱਜ ਆਪਾਂ ਅਚਾਰ ਪਾਵਾਂਗੇ, ਆਪਾਂ ਮਿਕਸ ਅਚਾਰ ਪਾਵਾਂਗੇ। ਹਰੀ ਮਿਰਚ ਜਿਹੜੀ ਕਿ ਹੁਣ ਚੱਲ ਰਹੀ ਹੈ ਸਰਦੀਆਂ ਵਾਲੇ ਅਚਾਰ ਵਾਲੀ, ਆਮਲਾ ਤੇ ਅਦਰਕ, ਠੀਕ ਆ ਜੀ। ਇਹ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀ ਇਹ ਜਿਹੜਾ ਮਿਕਸ ਅਚਾਰ ਆਪਾਂ ਇਹਨੂੰ ਕਿਸ ਤਰ੍ਹਾਂ ਪਾਉਣਾਗਾ ਤੇ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਮਿਰਚ ਆਦਾ ਵਿੱਚ ਆਪਾਂ ਜਿਹੜਾ ਸੀਗਾ ਕੱਟ ਕੇ ਸੁਕਾ ਲਿਆ ਚੰਗੀ ਤਰ੍ਹਾਂ, ਹਨਾ। ਮਿਰਚਾਂ ਵੀ ਆਪਾਂ ਸੁਕਾ ਕੇ ਕੱਟੀਆਂ ਨੇ ਤੇ ਆਂਵਲਾ ਵੀ ਆਪਣਾ ਬਿਲਕੁਲ ਜਿਹੜੇ ਸੁੱਕੇ ਨੇ, ਤੇ ਆਂਵਲੇ ਦੇ ਪਤਾ ਹੀ ਹੈ ਤੁਹਾਨੂੰ ਤੇ ਗੁਣ ਕਿੰਨੇ ਨੇ ਇਹਦੇ ਵਿੱਚ, ਕੈਲਸ਼ੀਅਮ ਕਿੰਨਾ ਗਾ ਤੇ ਕਿੰਨਾ ਆਪਣੀ ਸਿਹਤ ਲਈ ਵਰਦਾਨ ਆ ਇਹ, ਹਨਾ। ਠੀਕ ਆ ਜੀ। ਤੇ ਆਪਾਂ ਹੁਣ ਪਹਿਲਾਂ ਮਸਾਲੇ ਤਿਆਰ ਕਰ ਲਈਏ, ਕੜਾਹੀ ਰੱਖ ਲਈਏ। ਇਹ ਕੀ ਚੀਜ਼ ਹੈ? ਲੋਹਾ ਹੀ ਆ। ਲਓ ਜੀ, ਕੜਾਹੀ ਆਪਾਂ ਰੱਖ ਲਈ ਅਚਾਰ ਦੇ ਹਿਸਾਬ ਨਾਲ, ਜਿੰਨਾ ਕੁ ਅਚਾਰ ਆਪਾਂ ਨੂੰ ਉਸ ਹਿਸਾਬ ਨਾਲ ਆਪਾਂ ਭਾਂਡਾ ਜਿਹੜਾ ਰੱਖ ਲਿਆ। ਤੇ ਇਹਦੇ ਵਿੱਚ ਆਪਾਂ ਜਦੋਂ ਇਹ ਗਰਮ ਹੋ ਗਿਆ ਫਿਰ ਤੇਲ ਪਾਵਾਂਗੇ। ਕੜਾਹੀ ਗਰਮ ਹੋ ਗਈ ਤੇ ਉਹਤੋਂ ਬਾਅਦ ਚ ਆਪਾਂ ਜਿਹੜੇ ਮਸਾਲੇ ਨੇ ਉਹ ਤਿਆਰ ਕਰ ਲੈਂਦੇ ਹਾਂ। ਧਨੀਆ, ਸੌਂਫ, ਰਾਈ। ਲਓ ਜੀ, ਕੜਾਹੀ ਗਰਮ ਹੋ ਗਈ, ਇਹਦੇ ਵਿੱਚ ਆਪਾਂ ਸਰੋਂ ਦਾ ਤੇਲ ਪਾ ਲੈਂਦੇ। ਤੇਲ ਆਪਾਂ ਇੰਨਾ ਕੁ ਪਾਵਾਂਗੇ ਵੀ ਜਿਹੜੇ ਆਮਲੇ ਨੇ ਆਪਣੇ ਵਧੀਆ ਹੋ ਜਾਣ।
ਲਓ ਜੀ, ਇੱਧਰ ਆਪਾਂ ਫਰਾਈ ਪੈਨ ਰੱਖ ਲਿਆ ਤੇ ਇਹਦੀ ਆਪਾਂ ਨਮੀ ਥੋੜੀ ਜਿਹੀ ਖਤਮ ਕਰ ਲੈਣੀ ਆ। ਧਨੀਆ ਤੇ ਸੌਂਫ, ਜੇ ਤੁਹਾਡੇ ਕੋਲੇ ਰਾਈ ਆ ਰਾਈ ਜ਼ਰੂਰ ਪਾਇਓ, ਤੇ ਜੇ ਨਹੀਂ ਵੀ ਪਾਉਣੇ ਤੁਸੀਂ ਇਹ ਮਸਾਲੇ ਤਾਂ ਨਾ ਵੀ ਪਾਇਓ ਤੁਸੀਂ, ਕਿਉਂਕਿ ਕਈਆਂ ਨੂੰ ਨਹੀਂ ਵੀ ਵਧੀਆ ਲੱਗਦੇ ਹੁੰਦੇ ਹਨਾ। ਲਓ ਜੀ, ਸੌਂਫ ਥੋੜਾ ਜਿਹਾ ਪਾ ਹੋਰ ਪਾ ਦਿੰਦੇ ਹਾਂ। ਬਸ ਇਹ ਮਸਾਲਾ ਆਪਾਂ ਤਿਆਰ ਕਰ ਲੈਂਦੇ ਹਾਂ। ਮੇਥੀ ਪਾਉਣੀ ਮੇਥੀ ਪਾ ਸਕਦੇ ਹੋ ਤੁਸੀਂ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਨੂਣ ਮਿਰਚ ਨਾਲ ਬਣਾਉਣਾ ਇਦਾਂ ਨੂਣ ਮਿਰਚ ਪਾ ਸਕਦੇ ਹੋ, ਨੂਣ, ਹਲਦੀ, ਮਿਰਚ ਤੇ ਇਹ ਲਵਾਂਗੇ ਆਪਾਂ। ਬਸ ਇਹਦੀ ਆਪਾਂ ਨਮੀ ਜਿਹੀ ਖਤਮ ਕਰਨੀ ਆ ਤੇ ਕਿਸੇ ਵੀ ਚੀਜ਼ 'ਚ ਨਮੀ ਨਹੀਂ ਹੋਣੀ ਚਾਹੀਦੀ। ਜਿਹੜਾ ਆਪਾਂ ਡੱਬਾ ਲਵਾਂਗੇ ਉਹ ਵੀ ਬਿਲਕੁਲ ਸੁੱਕਾ ਲਵਾਂਗੇ, ਠੀਕ ਆ ਜੀ। ਤੇ ਕੜਾਹੀ ਸੁਕਾ ਕੇ ਚੰਗੀ ਤਰ੍ਹਾਂ ਫੇਰ ਇਹਦੇ ਵਿੱਚ ਆਪਾਂ ਤੇਲ ਪਾਇਆ, ਇਹਨੂੰ ਆਪਾਂ ਇਹਦਾ ਪਾਊਡਰ ਬਣਾ ਲਵਾਂਗੇ, ਠੀਕ ਆ ਜੀ। ਤੇਲ ਗਰਮ ਹੋ ਗਿਆ, ਸਭ ਤੋਂ ਪਹਿਲਾਂ ਆਪਾਂ ਔਲੇ ਪਾਵਾਂਗੇ। ਔਲੇ ਆਪਾਂ ਇੰਨੇ ਕੁ ਭੁੰਨਾਂਗੇ, ਉਹ ਅੱਗੇ ਤੁਹਾਨੂੰ ਦੱਸਾਂਗੇ ਵੀ ਆਪਾਂ ਕਿੰਨੇ ਕੁ ਭੁੰਨਣੇ ਨੇ। ਇਹ ਆਪਾਂ ਹੋਰ ਤਰੀਕੇ ਨਾਲ ਪਾ ਰਹੇ ਹਾਂ, ਪਿਛਲੀ ਵਾਰ ਆਪਾਂ ਥੋੜੇ ਜਿਹੇ ਹੋਰ ਤਰੀਕੇ ਨਾਲ ਪਾਏ ਸੀਗੇ। ਇੰਨਾ ਕੁ ਆਪਾਂ ਤੇਲ ਪਾਇਆ ਕਿ ਔਲੇ ਵਧੀਆ ਚੰਗੀ ਤਰ੍ਹਾਂ ਡੁੱਬ ਗਏ, ਮਤਲਬ ਵਧੀਆ ਇਹ ਫਰਾਈ ਹੋ ਜਾਣਗੇ, ਠੀਕ ਆ ਜੀ। ਤਲ ਕੇ ਪਾਵਾਂਗੇ ਆਪਾਂ, ਠੀਕ ਆ। ਨਾਲ ਹੀ ਆਪਾਂ ਨਮਕ, ਮਿਰਚ, ਹਲਦੀ, ਤਿੰਨੇ ਮਸਾਲੇ ਆਪਾਂ ਇਹ ਪਾਵਾਂਗੇ। ਤੁਸੀਂ ਇਕੱਲੇ ਤਿੰਨ ਮਸਾਲੇ ਨਾਲ ਵੀ ਬਣਾ ਸਕਦੇ ਹੋ, ਨਮਕ, ਮਿਰਚ, ਹਲਦੀ। ਆਹ ਖੜੇ ਮਸਾਲੇ ਤੁਸੀਂ ਨਹੀਂ ਪਾਉਣੇ, ਤੁਹਾਨੂੰ ਨਹੀਂ ਵਧੀਆ ਲੱਗਦੇ ਤਾਂ ਤੁਸੀਂ ਨਾ ਪਾਇਓ, ਐਵੇਂ ਬਣ ਜੂਗਾ ਇਹ। ਲਓ ਜੀ, ਆਪਾਂ ਕਰਦੇ ਹਾਂ ਔਲਿਆਂ ਨੂੰ ਚੈੱਕ। ਇਹ ਇਸ ਤਰ੍ਹਾਂ ਚੈੱਕ ਕਰਨੇ ਨੇ ਆਪਾਂ, ਜਿਵੇਂ ਆਹ ਦੇਖੋ ਔਲੇ ਨੂੰ ਕਰੈਕ ਆ ਗਏ ਨਾ, ਐਵੇਂ ਜਦੋਂ ਕਰੈਕ ਆ ਜੇ, ਫੁੱਟਣ ਲੱਗ ਜੇ, ਤਾਂ ਇਹ ਸਮਝ ਲਓ ਵੀ ਆਪਣੇ ਔਲਿਆਂ ਦਾ ਅਚਾਰ ਜਿਹੜਾ ਮਤਲਬ ਲਈ ਔਲੇ ਨੇ ਜਿਹੜੇ ਅਚਾਰ ਲਈ ਤਿਆਰ ਹੋ ਗਏ। ਹੁਣ ਆਪਾਂ ਗੈਸ ਆ ਜਿਹੜਾ ਬੰਦ ਕਰ ਦਿੰਦੇ ਹਾਂ। ਇਹਦਾ ਬਸ ਆਹ ਥੋੜਾ ਜਿਹਾ ਘੱਟ ਜੇ, ਫਿਰ ਆਪਾਂ ਇਹਦੇ ਵਿੱਚ ਆਦਾ ਤੇ ਮਿਰਚਾਂ ਪਾਵਾਂਗੇ। ਥੋੜਾ ਜਿਹਾ ਬਸ ਉਬਾਲ ਉਹ ਹੋ ਜੇ, ਕਿਉਂਕਿ ਕੜਾਹੀ ਬਹੁਤ ਗਰਮ ਆ ਨਾ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਮਿਰਚਾਂ ਮਿਕਸ ਕਰ ਦਿੰਦੇ ਹਾਂ ਤੇ ਨਾਲ ਹੀ ਆਪਾਂ ਅਦਰਕ ਮਿਕਸ ਕਰ ਦਿੰਦੇ ਹਾਂ। ਨਾਲ ਨਾਲ ਆਪਾਂ ਨੂੰ ਖੁਰਚਣਾ ਉਹ ਕਰਨਾ ਪਊ ਕਿਉਂਕਿ ਕੜਾਹੀ ਬਹੁਤ ਜ਼ਿਆਦਾ ਗਰਮ ਆ ਗਈ। ਲਓ ਜੀ, ਹਲਦੀ ਪਾ ਦਿੰਦੇ ਆਪਾਂ।
ਤੇ ਜੇ ਤਾਂ ਤੁਹਾਡੀ ਆ ਮਿਰਚ ਕੌੜੀ ਆ, ਪਰ ਇਹ ਕੌੜੀ ਘੱਟ ਹੀ ਹੁੰਦੀ ਹੈਗੀ, ਜੇ ਜ਼ਿਆਦਾ ਕੌੜੀ ਹੁੰਦੀ ਤਾਂ ਕਰਕੇ ਆਪਾਂ ਇਹਦੇ ਵਿੱਚ ਲਾਲ ਮਿਰਚ ਜ਼ਰੂਰ ਪਾਵਾਂਗੇ। ਉਸ ਤੋਂ ਬਾਅਦ ਆ ਗਿਆ ਨਮਕ, ਆਪਣੇ ਟੇਸਟ ਨਾਲ ਪਾ ਉਹ ਕਰਿਓ ਜੀ, ਜਿੰਨਾ ਤੁਸੀਂ ਘੱਟ ਵੱਧ ਖਾਂਦੇ ਹੋ। ਲਓ ਜੀ, ਹੁਣ ਆਪਾਂ ਇਹਨੂੰ ਮਿਕਸ ਕਰ ਦਿੰਦੇ। ਜਿਹੜੇ ਮਤਲਬ ਕੋਈ ਵੀ ਤੁਸੀਂ ਕੜਛੇ ਖੁਰਚਣਾ ਲੈਂਦੇ ਹੋ, ਇਹ ਵੀ ਤੁਹਾਡਾ ਬਿਲਕੁਲ ਸੁੱਕਾ ਹੋਣਾ ਚਾਹੀਦਾ। ਆਪਾਂ ਇਹਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਜੇ ਘੱਟ ਲੱਗੂ ਤਾਂ ਆਪਾਂ ਦੇਖ ਕੇ ਹੋਰ ਪਾ ਲਾਂਗੇ ਲੂਣ ਮਿਰਚ। ਮਿਰਚ ਦੀ ਤਾਂ ਲੋੜ ਨਹੀਂ, ਲੂਣ ਦੀ ਉਹ ਪਊਗੀ ਜੇ ਲੋੜ ਪਈ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਮਸਾਲਾ। ਅਚਾਰ ਆਪਣਾ ਬਣ ਕੇ ਤਿਆਰ ਆ। ਤੇ ਚਾਹੇ ਤੁਸੀਂ ਇਹਨੂੰ ਨਾਲ ਦੀ ਨਾਲ ਖਾਓ। ਤੇ ਜਿਹੜੇ ਆਪਾਂ ਇਹਨੂੰ ਕੰਟੇਨਰ ਦੇ ਵਿੱਚ, ਬਰਤਨ ਦੇ ਵਿੱਚ ਪਾਵਾਂਗੇ, ਉਹ ਵੀ ਬਿਲਕੁਲ ਸੁੱਕਾ ਹੋਣਾ ਚਾਹੀਦਾ, ਫਿਰ ਤੁਹਾਡਾ ਅਚਾਰ ਕਦੇ ਵੀ ਖਰਾਬ ਨਹੀਂ ਹੋਊਗਾ। ਕਿਉਂਕਿ ਪਹਿਲਾਂ ਮੈਨੂੰ ਮੈਸੇਜ ਆਏ ਸੀਗੇ ਜਦੋਂ ਮੈਂ ਮਿਰਚ ਦਾ ਅਚਾਰ ਪਾਇਆ ਸੀ ਜਾਂ ਆਂਵਲੇ ਦਾ ਪਾਇਆ ਸੀ ਵੀ ਸਾਡਾ ਅਚਾਰ ਤਾਂ ਖਰਾਬ ਹੋ ਗਿਆ, ਪਰ ਆਪਣਾ ਆਂਵਲੇ ਦਾ ਅਚਾਰ ਵੀ ਬਿਲਕੁਲ ਨਹੀਂ ਖਰਾਬ ਹੋਇਆ ਸੀ ਤੇ ਮਿਰਚਾਂ ਦਾ ਅਚਾਰ ਵੀ ਆਪਣਾ ਹਜੇ ਤੱਕ ਵਧੀਆ ਪਿਆ। ਪਰ ਆਪਣੇ ਕੋਲ ਹੈਗੀ ਆ 1.5 ਕਿਲੋ ਮਿਰਚ ਹਜੇ ਪਈ ਆ, ਕਿਲੋ 1.5 ਕਿਲੋ। ਤੇ ਲਓ ਜੀ, ਅਚਾਰ ਆਪਣਾ ਬਣ ਕੇ ਤਿਆਰ। ਥੋੜ੍ਹਾ ਜਿਹਾ ਤੁਹਾਨੂੰ ਨੇੜਿਓਂ ਦਿਖਾ ਦਿੰਦੀ ਹਾਂ। ਆ ਲਓ ਜੀ, ਅਚਾਰ ਆਪਣਾ ਬਣ ਕੇ ਤਿਆਰ ਆ। ਦੇਖੋ, ਇਸ ਤਰ੍ਹਾਂ ਤੁਸੀਂ ਅਚਾਰ ਪਾਓ ਤੇ ਬਿਲਕੁਲ ਜਦੋਂ ਇਹ ਠੰਡਾ ਹੋ ਗਿਆ ਪੂਰਾ ਤਾਂ ਆਪਾਂ ਉਦੋਂ ਇਹਨੂੰ ਕੰਟੇਨਰ 'ਚ ਪਾਵਾਂਗੇ। ਹੁਣ ਇਹਨੂੰ ਆਪਾਂ ਪਲੇਟ ਜਾਂ ਕਿਸੇ ਥਾਲ ਨਾਲ ਨਹੀਂ ਢੱਕਣਾ, ਇਹਨੂੰ ਕਿਸੇ ਕੱਪੜੇ ਦੇ ਨਾਲ ਢੱਕਾਂਗੇ ਆਪਾਂ। ਪੌਣਾ ਲੈ ਲਓ, ਚਾਹੇ ਕੋਈ ਸੁੱਚਾ ਕੋਈ ਵੀ ਮਤਲਬ ਕੱਪੜਾ ਸਾਫ਼ ਉਹ ਲੈ ਲਓ, ਉਹਦੇ ਨਾਲ ਢੱਕ ਦਿਓ। ਜਦੋਂ ਬਿਲਕੁਲ ਠੰਡਾ ਹੋ ਜੇ ਫਿਰ ਆਪਾਂ ਇਹਨੂੰ ਕੰਟੇਨਰ ਦੇ ਵਿੱਚ ਪਾਵਾਂਗੇ, ਬਿਲਕੁਲ ਕੰਟੇਨਰ ਜਿਹੜਾ ਸੁੱਕਾ ਹੋਵੇ, ਠੀਕ ਆ ਜੀ। ਤੇ ਲਓ ਜੀ, ਅਚਾਰ ਆਪਣਾ ਬਣ ਕੇ ਤਿਆਰ।